ਸਾਰੇ ਰਿਸ਼ਤੇ ਪਰਿਵਾਰਾਂ ਦੇ ਫੋਨ ਨੰਬਰ ਸਮੇਤ ਨੇ ਜੀ। ਤੁਹਾਡੇ ਨਾਲ ਜਿਹੜਾ ਰਿਸ਼ਤਾ ਮੈਚ ਹੁੰਦਾ, ਤੁਸੀਂ ਸਿੱਧੀ ਪਰਿਵਾਰ ਦੇ ਨੰਬਰ ਤੇ ਗੱਲਬਾਤ ਕਰ ਸਕਦੇ ਹੋ ਜੀ। ਸੋ ਅੱਜ ਆਪਣੇ ਕੋਲੇ ਪਹਿਲਾ ਰਿਸ਼ਤਾ ਲੜਕੀ ਦਾ ਆਇਆ ਜੀ। ਨਾਮ ਕੌਰ, ਏਰੀਆ ਜਲੰਧਰ ਤੋਂ ਹੈ ਜੀ ਲੜਕੀ। ਉਮਰ 1991 ਦੇ ਵਿੱਚ ਹੈ ਜੀ। ਕੱਦ 5 ਫੁੱਟ 4 ਇੰਚ ਹੈ। ਪੜ੍ਹਾਈ ਕਰੀ ਹੋਈ ਹੈ ਜੀ ਕੁੜੀ ਨੇ BA, MA, BEd। ਭਰਾ ਇਹਨਾਂ ਦਾ ਇੱਕ ਹੈ ਜੀ, BCA ਕਰ ਰਿਹਾ, MBA। ਗੋਤ ਲੜਕੀ ਦਾ ਬੈਂਗਰ ਤੇ ਪਾਲ ਹੈ ਜੀ। ਪਿਤਾ ਇਹਨਾਂ ਦੇ ਫੋਟੋਗ੍ਰਾਫੀ ਦਾ ਕੰਮ ਕਰਦੇ ਨੇ ਜੀ। ਮਾਤਾ ਇਹਨਾਂ ਦੇ ਘਰੇਲੂ ਹਾਊਸ ਵਾਈਫ ਨੇ। ਤੇ ਪਰਿਵਾਰ ਦੀ ਮੰਗ ਹੈ ਜੀ, ਮੁੰਡਾ ਕੈਨੇਡਾ, UK, USA ਜਾਂ ਯੂਰਪ, ਇਟਲੀ ਵਿੱਚ ਹੋਵੇ ਜੀ। ਵਧੀਆ, ਮਤਲਬ ਸੋਹਣਾ ਸੁਨੱਖਾ ਤੇ ਨਸ਼ਾ ਰਹਿਤ ਵੈਸ਼ਨੋ ਲੜਕਾ ਚਾਹੀਦਾ ਜੀ ਇਹਨਾਂ ਨੂੰ। ਸੋ ਕਾਲੀ ਪੱਟੀ 'ਚ ਕੁੜੀ ਦੇ ਪਰਿਵਾਰ ਦਾ ਨੰਬਰ ਹੈ ਜੀ, ਤੁਸੀਂ ਪਰਿਵਾਰ ਦੇ ਨੰਬਰ ਤੇ ਸਿੱਧੀ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਵੀ ਲੜਕੀ ਦਾ ਹੈ ਜੀ। ਨਾਮ ਕੌਰ, ਪਤਾ ਬਠਿੰਡਾ ਤੋਂ ਹੈ ਜੀ ਲੜਕੀ। ਕਾਸਟ ਮਜ਼੍ਹਬੀ ਸਿੱਖ ਹੈ ਜੀ, ਗੋਤ ਭੱਟੀ ਤੇ ਉਮਰ 1998 ਦੇ ਵਿੱਚ ਹੈ ਜੀ। ਕੱਦ 5 ਫੁੱਟ 1 ਇੰਚ ਹੈ ਕੁੜੀ ਦਾ। ਪੜ੍ਹਾਈ ਇਹਨਾਂ ਨੇ ਪਲੱਸ 2 ਕਰੀ ਹੋਈ ਹੈ ਜੀ ਤੇ ਨਾਲ ਇਹਨਾਂ ਨੇ ANM nursing ਕਰੀ ਹੋਈ ਹੈ ਜੀ ਤੇ ਐਂਡ ਫੈਸ਼ਨ ਡਿਜ਼ਾਈਨਿੰਗ the course ਕਰਿਆ ਹੋਇਆ। ਸੋ ਇਹਨਾਂ ਦਾ ਭਰਾ ਇੱਕ ਮੈਰਿਡ ਹੈ ਜੀ ਤੇ ਪਰਿਵਾਰ ਦੀ ਮੰਗ ਹੈ, ਮੁੰਡਾ ਸਰਕਾਰੀ ਨੌਕਰੀ ਕਰਦਾ ਹੋਵੇ, ਵਧੀਆ ਘਰ ਪਰਿਵਾਰ ਤੋਂ ਹੋਵੇ ਜੀ। ਕਾਲੀ ਪੱਟੀ 'ਚ ਕੁੜੀ ਦੇ ਪਰਿਵਾਰ ਦਾ ਨੰਬਰ ਹੈ, ਤੁਸੀਂ ਸਿੱਧੀ ਗੱਲਬਾਤ ਕਰ ਸਕਦੇ ਹੋ ਜੀ। ਤੇ ਲਾਲ ਪੱਟੀ ਵਾਲੇ ਨੰਬਰ ਤੇ ਤੁਸੀਂ ਸਾਡੇ ਨਾਲ ਆਪਣੀ ਐਡ ਦੇਣ ਲਈ ਸੰਪਰਕ ਕਰ ਸਕਦੇ ਹੋ। ਅਗਲਾ ਰਿਸ਼ਤਾ ਲੜਕੀ ਦਾ ਹੈ ਜੀ। ਨਾਮ ਕੌਰ, ਪਤਾ ਜਗਰਾਉਂ ਲੁਧਿਆਣਾ ਤੋਂ ਹੈ ਜੀ ਲੜਕੀ। ਕਾਸਟ ਇਹਨਾਂ ਦੀ ਜੱਟ ਸਿੱਖ ਹੈ ਜੀ। ਉਮਰ 1997 ਦੇ ਵਿੱਚ ਹੈ। ਕੱਦ ਕੁੜੀ ਦਾ 5 ਫੁੱਟ 7 ਇੰਚ ਹੈ ਜੀ। ਪੜ੍ਹਾਈ ਕਰੀ ਹੋਈ ਹੈ ਜੀ ਡੀ ਫਾਰਮੇਸੀ ਤੇ ਕੰਮਕਾਰ ਹੈ ਜੀ ਹਸਪੀਟਲ ਦੇ ਵਿੱਚ ਲੜਕੀ ਜੌਬ ਕਰਦੀ ਹੈ। ਵਧੀਆ ਘਰ ਪਰਿਵਾਰ ਤੋਂ ਹੈ ਜੀ ਕੁੜੀ। ਪਰਿਵਾਰ ਦੀ ਮੰਗ ਹੈ ਜੀ, ਮੁੰਡਾ ਆਸਟ੍ਰੇਲੀਆ ਜਾਂ ਅਮਰੀਕਾ ਦੇ ਵਿੱਚ PR ਹੋਵੇ, ਨਸ਼ੇ ਤੋਂ ਰਹਿਤ ਹੋਵੇ, ਵੈਸ਼ਨੋ ਪਰਿਵਾਰ ਹੋਵੇ ਜੀ। ਕਾਲੀ ਪੱਟੀ 'ਚ ਕੁੜੀ ਦੇ ਪਰਿਵਾਰ ਦਾ ਨੰਬਰ ਹੈ ਜੀ, ਤੁਸੀਂ ਸਿੱਧੀ ਗੱਲਬਾਤ ਕਰ ਸਕਦੇ ਹੋ। ਅਗਲਾ ਰਿਸ਼ਤਾ ਹੈ ਜੀ। ਨਾਮ ਜਸਵਿੰਦਰ ਸਿੰਘ, ਪਤਾ ਪਿੰਡ ਰੋਂਡੇ ਲੱਡੇ ਤੋਂ ਹੈ ਜੀ ਮੁੰਡਾ। ਉਮਰ 29 ਸਾਲ ਹੈ ਜੀ ਮੁੰਡੇ ਦੀ, ਗੋਤ ਬਰਾੜ ਤੇ ਕਾਸਟ ਜੱਟ ਸਿੱਖ ਹੈ ਜੀ। ਕੱਦ 6 ਫੁੱਟ 2 ਇੰਚ ਹੈ। ਪੜ੍ਹਾਈ ਪਲੱਸ 2 ਕਰੀ ਹੋਈ ਹੈ ਮੁੰਡੇ ਨੇ। ਭਰਾ ਇਹਨਾਂ ਦੇ ਦੋ ਨੇ ਜੀ। ਕੰਮਕਾਰ ਹੈ ਜੀ ਅਰਬ ਕੰਟਰੀ ਦੇ ਵਿੱਚ ਮੁੰਡਾ ਟਰੱਕ ਡਰਾਈਵਰ ਹੈ। ਵਧੀਆ ਘਰ ਪਰਿਵਾਰ ਤੇ ਵਧੀਆ ਆਮਦਨ ਹੈ ਜੀ ਇਹਨਾਂ ਦੇ ਕੋਲ। ਸੋ ਗੁਰਸਿੱਖ ਅੰਮ੍ਰਿਤਧਾਰੀ ਪਰਿਵਾਰ ਹੈ ਜੀ ਇਹ। ਪਰਿਵਾਰ ਦੀ ਮੰਗ ਹੈ ਜੀ, ਕੁੜੀ ਜੱਟ ਸਿੱਖ ਪਰਿਵਾਰ ਦੀ ਹੋਵੇ, ਭਾਵੇਂ ਅੰਮ੍ਰਿਤਧਾਰੀ ਹੋਵੇ ਜਾਂ ਨਾ ਹੋਵੇ ਜੀ। ਹੋਰ ਪਰਿਵਾਰ ਵੱਲੋਂ ਕੋਈ ਮੰਗ ਨਹੀਂ ਜੀ, ਸਿੰਪਲ ਵਿਆਹ ਕਰਨਾ ਪਰਿਵਾਰ ਨੇ। ਕਾਲੀ ਪੱਟੀ 'ਚ ਇਹਨਾਂ ਦੇ ਪਰਿਵਾਰ ਦਾ ਨੰਬਰ ਹੈ ਜੀ, ਸਿੱਧੀ ਗੱਲਬਾਤ ਕਰੋ। ਅਗਲਾ ਰਿਸ਼ਤਾ ਹੈ ਜੀ। ਨਾਮ ਹਰਪ੍ਰੀਤ ਸਿੰਘ ਮੱਕੜ, ਅੰਮ੍ਰਿਤਧਾਰੀ ਸਿੱਖ ਹੈ ਜੀ ਮੁੰਡਾ, ਪਤਾ ਜੀਰਕਪੁਰ ਤੋਂ। ਕਾਸਟ ਇਹਨਾਂ ਦੀ ਅਰੋੜਾ ਖੱਤਰੀ ਹੈ। ਉਮਰ ਹੈ ਜੀ 1 ਜਨਵਰੀ 1996 ਦੇ ਵਿੱਚ। ਕੱਦ ਮੁੰਡੇ ਦਾ 5 ਫੁੱਟ 8 ਇੰਚ ਹੈ ਜੀ। ਪੜ੍ਹਾਈ ਕਰੀ ਹੋਈ ਹੈ ਜੀ ਪਲੱਸ 2। ਭਰਾ ਇਹਨਾਂ ਦਾ ਇੱਕ ਹੈ ਜੀ ਤੇ ਪਿਤਾ ਹਰਨੇਕ ਸਿੰਘ।
ਕੰਮਕਾਰ ਹੈ ਜੀ ਫੂਡ ਵੈਨ ਰਨਿੰਗ ਕਰਦਾ ਮੁੰਡਾ ਪਿਛਲੇ 8 ਸਾਲ ਤੋਂ। ਪ੍ਰਾਪਰਟੀ ਤੇ ਫਲੈਟ ਇਹਨਾਂ ਦੇ ਜੀਰਕਪੁਰ ਦੇ ਵਿੱਚ ਨੇ ਜੀ। ਇਹਨਾਂ ਕੋਲ ਬਹੁਤ ਵਧੀਆ ਘਰ ਪਰਿਵਾਰ ਤੇ ਆਮਦਨ ਹੈ ਜੀ ਮੁੰਡੇ ਦੇ ਕੋਲ। ਪਰਿਵਾਰ ਦੀ ਮੰਗ ਹੈ ਜੀ ਕੁੜੀ ਸਿੰਪਲ ਘਰੇਲੂ ਹੋਵੇ, ਅੰਮ੍ਰਿਤਧਾਰੀ ਨਾ ਵੀ ਹੋਵੇ ਜੀ, ਵਧੀਆ ਪਰਿਵਾਰ ਦੀ ਲੜਕੀ ਸਿੰਪਲ ਚਾਹੀਦੀ ਹੈ ਜੀ ਪਰਿਵਾਰ ਨੂੰ। ਕਾਲੀ ਪੱਟੀ 'ਚ ਪਰਿਵਾਰ ਦਾ ਨੰਬਰ ਹੈ ਜੀ, ਸਿੱਧੀ ਗੱਲਬਾਤ ਤੁਸੀਂ ਕਰ ਸਕਦੇ ਹੋ। ਅਗਲਾ ਰਿਸ਼ਤਾ ਵੀ ਲੜਕੇ ਦਾ ਹੈ ਜੀ, ਨਾਮ ਰਵਿੰਦਰ ਸਿੰਘ, ਅੰਮ੍ਰਿਤਧਾਰੀ ਹੈ ਜੀ ਮੁੰਡਾ। ਕਾਸਟ ਸੁਨਿਆਰਾ ਜੀ ਮੁੰਡੇ ਦਾ ਤੇ ਰੋਡੇ ਇਹਨਾਂ ਦਾ ਗੋਤ ਹੈ। ਪਿਤਾ ਇਹਨਾਂ ਦੇ ਦਵਿੰਦਰ ਸਿੰਘ ਨੇ ਜੀ। ਉਮਰ 30 ਮਈ 1996 ਦੇ ਵਿੱਚ ਹੈ ਜੀ ਮੁੰਡੇ ਦੀ। ਕੱਦ 5 ਫੁੱਟ 5 ਇੰਚ ਹੈ ਜੀ। ਪੜ੍ਹਾਈ ਪਲੱਸ 2 ਕਰੀ ਹੋਈ ਹੈ ਮੁੰਡੇ ਨੇ। ਭੈਣ ਇਹਨਾਂ ਦੀ ਇੱਕ ਮੈਰਿਡ ਹੈ, ਭਰਾ ਇਹਨਾਂ ਦੇ ਦੋ ਨੇ ਜੀ। ਕੰਮਕਾਰ ਹੈ ਜੀ ਫੋਟੋਗ੍ਰਾਫੀ ਦਾ ਆਪਣਾ ਕੰਮ ਹੈ ਮੁੰਡੇ ਦਾ। ਵਧੀਆ ਘਰ ਪਰਿਵਾਰ ਤੇ ਆਮਦਨ ਹੈ ਜੀ। ਪਰਿਵਾਰ ਵੱਲੋਂ ਮੰਗ ਹੈ ਜੀ ਕੁੜੀ ਪੜ੍ਹੀ ਲਿਖੀ ਘਰੇਲੂ ਹੋਵੇ ਜੀ। ਹੋਰ ਪਰਿਵਾਰ ਦੀ ਕੋਈ ਮੰਗ ਨਹੀਂ ਜੀ, ਸਿੰਪਲ ਵਿਆਹ ਕਰਨਾ ਪਰਿਵਾਰ ਨੇ। ਕਾਲੀ ਪੱਟੀ 'ਚ ਮੁੰਡੇ ਦੇ ਪਰਿਵਾਰ ਦਾ ਨੰਬਰ ਹੈ ਜੀ, ਸਿੱਧੀ ਗੱਲਬਾਤ ਕਰੋ। ਲਾਲ ਪੱਟੀ ਵਾਲੇ ਨੰਬਰ ਤੇ ਤੁਸੀਂ ਸਾਡੇ ਨਾਲ ਆਪਣੀ ਐਡ ਦੇਣ ਲਈ ਸੰਪਰਕ ਕਰ ਸਕਦੇ ਹੋ ਜੀ। ਸੋ ਜਿੰਨੇ ਵੀ ਰਿਸ਼ਤੇ ਨੇ ਜੀ ਪਰਿਵਾਰਾਂ ਦੇ ਨੰਬਰ ਸਮੇਤ ਨੇ। ਜਿਹੜਾ ਵੀ ਰਿਸ਼ਤਾ ਤੁਹਾਡੇ ਪਸੰਦ ਆਉਂਦਾ ਜੀ, ਤੁਸੀਂ ਪਰਿਵਾਰ ਨਾਲ ਗੱਲਬਾਤ ਕਰਕੇ ਸਾਰੀ ਜਾਣਕਾਰੀ ਲੈ ਸਕਦੇ ਹੋ। ਹਰ ਇੱਕ ਰਿਸ਼ਤੇ ਦੀ ਚੰਗੀ ਤਰ੍ਹਾਂ ਪੁੱਛਗਿੱਛ ਕਰੋ, ਜਾਂਚ ਪੜਤਾਲ ਕਰੋ, ਉਸ ਤੋਂ ਬਾਅਦ ਹੀ ਆਪਣਾ ਰਿਸ਼ਤਾ ਪੱਕਾ ਕਰੋ ਜੀ। ਸੋ ਐਡ ਲਗਾਉਣ ਲਈ ਤੁਸੀਂ ਸਾਨੂੰ ਸਾਡੇ ਨੰਬਰ ਤੇ WhatsApp message ਵੀ ਕਰ ਸਕਦੇ ਹੋ, ਸਾਰਾ ਪ੍ਰੋਸੈਸ ਤੁਹਾਨੂੰ ਭੇਜ ਦਿੱਤਾ ਜਾਵੇਗਾ ਜੀ। ਤਾਂ ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ ਇੱਕ ਨਵੀਂ ਅਪਡੇਟ ਦੇ ਨਾਲ। ਧੰਨਵਾਦ ਜੀ ਸਾਰਿਆਂ ਦਾ।